ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਸਾਡੇ ਪਿੰਡ ਹੈਗਾ Bhandara, ਹੈ ਨਾ, ਸਾਡੇ ਖੇਤਾਂ ਦੇ ਵਿੱਚ, ਤੇ ਤਾਂ ਕਰਕੇ ਅਸੀਂ ਹੁਣ ਜਾ ਰਹੇ ਹਾਂ ਉਹਦੇ ਵਾਸਤੇ ਹੀ। ਤੇ ਫਿਲਹਾਲ ਅਸੀਂ ਹੁਣ ਤਿਆਰੀ ਸ਼ਿਆਰੀ ਕਰ ਲਈ ਹੈ ਤੇ ਮੈਂ ਤਾਂ ਕਰਕੇ ਹੁਣ ਵਲੌਗ ਸ਼ੁਰੂ ਕੀਤਾ, ਕਿਉਂਕਿ ਤਿਆਰੀ ਸ਼ਿਆਰੀ ਜ਼ਰੂਰੀ ਸੀਗੀ। ਸਵੇਰ ਦਾ ਇਦਾਂ ਹੀ ਹੈ ਨਾ, ਕਾਫੀ ਸਾਰਾ ਕੰਮ ਸੀਗਾ, ਉਹਨੂੰ ਨਿਬੇੜ ਲਿਆ ਤੇ ਫਿਲਹਾਲ ਹੁਣ ਆਪਾਂ ਰੈਡੀ ਸ਼ੈਡੀ ਹੋ ਚੁੱਕੇ ਹਾਂ। ਆਏ ਹਾਏ, ਕਿੰਨੀ ਸੋਹਣੀ ਪਾਈ ਨੰਨੇ।
ਮੈਂ ਕਲਰ ਤੇ ਲੈ ਲਏ ਔਰ ਮੈਂ ਉਹ ਬੈਗ ਵਾਲੀ ਪਿਚਕਾਰੀ ਲੈਣੀ ਹੈ।
ਹੁਣ ਇਹਨੂੰ ਬੈਗ ਵਾਲੀ ਪਿਚਕਾਰੀ ਲੈ ਕੇ ਦੇਣੀ ਹੈ। ਕਲਰ ਤਾਂ ਲੈ ਦਿੱਤੇ ਹੋਏ ਆ, ਕੱਲ ਦੀ ਲੱਗੀ ਹੋਈ ਹੈ ਬੈਗ ਵਾਲੀ ਪਿਚਕਾਰੀ, ਬੈਗ ਵਾਲੀ ਪਿਚਕਾਰੀ, ਹੈ ਨਾ ਨੰਨੂ ਓਏ? ਚੱਲ ਫਿਰ ਤੈਨੂੰ ਪਹਿਲਾਂ ਬੈਗ ਵਾਲੀ ਪਿਚਕਾਰੀ ਲੈ ਦਈਏ। ਛੱਡ ਪਰੇ, ਹੁਣ ਉੱਥੇ ਕੀ ਖੇਲਣਾ ਯਾਰ ਬੈਗ ਵਾਲੀ ਪਿਚਕਾਰੀ। ਅਰੇ ਛੱਡ ਨਾ, ਲਿਪਸਟਿਕ ਕਿਵੇਂ ਖਰਾਬ ਕਰਕੇ ਲਾਈ ਹੋਈ ਮੂੰਹ ਤੇ, ਦੇਖੀ।
ਨਹੀਂ, ਮੈਨੂੰ ਨਹੀਂ ਪਤਾ, ਲਾ ਕੇ ਦੋ।
ਚੱਲ ਇੱਧਰ ਹੋ ਜਾ, ਨੀਚੇ ਗਿਰ ਨਾ ਜਾਈਂ ਫਿਰ ਪੌੜੀਆਂ 'ਚ।
ਪਹਿਲਾਂ ਲਾ ਕੇ ਦੋ।
ਚੱਲ ਠੀਕ ਹੈ, ਠੀਕ ਹੈ, ਲੈ ਦੇਣਾ। ਜਦੋਂ ਤਿਆਰੀ ਸ਼ਿਆਰੀ ਸਾਰੀ ਹੋ ਗਈ ਹੈ, ਪੈਕਿੰਗ ਕਰ ਲਈ ਅਸੀਂ ਤੇ ਇੰਡਕਸ਼ਨ ਜਿਹੜਾ ਸਟੋਵ ਹੈ ਉਹ ਆਪਾਂ ਨਾਲ ਲੈ ਕੇ ਚੱਲੇ ਆ ਤੇ ਚਾਹ ਸ਼ਾਹ ਬਣਾਉਣ ਨੂੰ। ਬਾਕੀ ਤਾਂ ਰੋਟੀ ਪਾਣੀ ਦਾ ਪ੍ਰਬੰਧ ਤਾਂ ਸਾਰਾ ਹੋਣਾ ਹੀ ਹੈ, ਠੀਕ ਹੈ ਜੀ। ਤੇ ਬਾਕੀ ਕੱਲ ਨੂੰ ਲੰਗਰ ਵੀ ਹੈ ਤੇ ਬਾਕੀ ਸਾਰਾ ਤੁਹਾਨੂੰ ਮਾਹੌਲ ਚਾਲ ਸਾਰਾ ਕੁਝ ਦਿਖਾਵਾਂਗੇ। ਤੇ ਹੁਣ ਫਿਲਹਾਲ ਅਸੀਂ ਨਿਕਲਦੇ ਹਾਂ, ਗੱਡੀ ਸਟਾਰਟ ਕਰ ਲਈ ਹੋਈ ਹੈ ਮੰਨੀ ਨੇ, ਠੀਕ ਹੈ ਜੀ। ਤੇ ਇੱਧਰ ਮਨਪ੍ਰੀਤ ਕੌਰ ਜੀ ਵੀ ਤਿਆਰ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇੱਧਰ ਮੰਮੀ ਵੀ ਤਿਆਰ ਸ਼ਿਆਰ ਹੋ ਚੁੱਕੇ ਨੇ।
ਸਤਿ ਸ੍ਰੀ ਅਕਾਲ ਜੀ।
ਹਾਂ, ਕਿੱਥੇ ਜਾ ਰਹੇ ਹੋ?
ਘਰ ਆਪਣੇ।
ਆਪਣੇ ਘਰ ਜਾ ਰਹੇ ਹੋ, ਵੈਰੀ ਗੁੱਡ। ਹਾਂਜੀ, ਆਪਣੇ ਪਿੰਡ ਜਾ ਰਹੇ ਹੈ ਜੀ। ਚਲੋ ਜੀ।
ਘਰ ਵਾਲੇ ਪਿੰਡ।
ਹਾਂਜੀ, ਪਿੰਡ ਵਾਲੇ ਘਰ। ਕਹਿੰਦੀ ਘਰ ਵਾਲੇ ਪਿੰਡ, ਕਹਿੰਦੀ ਪਿੰਡ ਵਾਲੇ ਨਹੀਂ, ਕਿਆ ਘਰ ਵਾਲੇ ਪਿੰਡ, ਪਿੰਡ ਵਾਲੇ ਘਰ ਪੁੱਤ। ਮੈਂ ਆਪ ਕਨਫਿਊਜ਼ ਹੋ ਗਿਆ।
ਪਿੰਡ ਵਾਲੇ।
ਹਾਂਜੀ, ਤੇ ਬਾਕੀ ਸਾਰੀਆਂ ਚੀਜ਼ਾਂ ਤਾਂ ਪਾ ਲਈਆਂ, ਜਿਹੜੀ ਮੋਸਟ ਇੰਪੋਰਟੈਂਟ ਚੀਜ਼ ਹੈ ਮੇਰੀਆਂ ਪੱਗਾਂ, ਉਹ ਭੁੱਲ ਹੀ ਚੱਲੇ ਸੀਗੇ, ਇੱਥੇ ਹੀ ਰੱਖ ਚੱਲੇ ਸੀ। ਐ ਨੰਨੇ ਓਏ, ਪੱਗ ਤੇ ਇੱਥੇ ਹੀ ਛੱਡਤੀ ਸੀ ਯਾਰ, ਇੱਕ ਵੀ ਨਹੀਂ ਸੀ ਲਈ ਹੈਗੀ ਮੰਮਾ ਨੇ। ਚੱਲੀਏ ਫਿਰ, ਨਿਕਲੋ ਬਾਹਰ। ਤੂੰ ਤੂੰ ਕਾਹਤੋਂ ਕਿਉਂ ਖੜੀ ਹੈ ਇੱਥੇ? ਚਲੋ ਚਲੋ।
ਹਾਂਜੀ।
ਉਹ ਕੀ ਕਰਾਂ ਫਿਰ, ਦੇਖ ਲਓ ਕਿੱਦਾਂ ਬੋਲਦੀ। ਚਲੋ ਚਲੋ ਚਲੋ, ਧਿਆਨ ਨਾਲ। ਇੱਕ ਹੋਰ ਚੀਜ਼ ਭੁੱਲ ਗਿਆ ਸੀ, ਬੂਟ, ਕਿਉਂਕਿ ਮੈਂ ਦੇਖੋ ਚੱਪਲਾਂ ਪਾਈਆਂ ਹੋਈਆਂ ਤੇ ਬੂਟ ਫਿਰ ਇੱਥੇ ਹੀ ਭੁੱਲ ਚੱਲਿਆ ਸੀਗਾ। ਹੁਣ ਬੂਟ ਚੱਕ ਲਈਏ ਯਾਰ। ਚਲ ਆਹ ਦੇਖੋ, ਬੂਟ ਵੀ ਲੈ ਲਏ ਆਪਾਂ। ਹੈ ਮਨਪ੍ਰੀਤ, ਇਹਨੂੰ ਕਹਿੰਦੇ ਵਲੌਗ, ਛੋਟੀ ਤੋਂ ਛੋਟੀ ਚੀਜ਼ ਦਿਖਾਣੀ ਪੈਂਦੀ ਭਾਈ। ਹੈਲੋ, ਕਿੱਥੇ ਜਾ ਰਹੇ ਹੋ? ਤੇ ਆਪਾਂ ਹੁਣ ਰਸਤੇ 'ਚ ਜਾ ਰਹੇ ਹਾਂ ਤੇ ਰਾਹ ਦੇ ਵਿੱਚ ਲੱਗੇ ਹੋਣੇ ਲੰਗਰ ਹੋਲੇ ਮਹੱਲੇ ਕਰਕੇ। ਹੈਂ ਮੰਮੀ, ਹੋਲੇ ਮਹੱਲੇ ਕਰਕੇ ਤੇ ਉਹ ਖਾਂਦੇ ਜਾਣਾ ਆਪਾਂ।
ਅੱਜ ਲੰਗਰ ਹੀ ਲੰਗਰ ਹੋਣੇ ਆ ਅੱਜ ਸਾਰਾ ਦਿਨ।
ਹੈ
ਅੱਜ ਸਾਰਾ ਦਿਨ ਲੰਗਰ ਹੀ ਲੰਗਰ ਹੋਣੇ ਆ ਅੱਜ।
ਆਹੋ, ਅੱਜ ਲੰਗਰ ਹੀ ਲੰਗਰ ਹੋਣੇ ਆ। ਤੇ ਪਹਿਲਾਂ ਪਤਾ ਕੀ ਹੁੰਦਾ ਸੀ, ਪਹਿਲਾਂ ਅਸੀਂ ਜਾਂਦੇ ਸੀ ਜਦੋਂ ਗੱਡੀ ਕਰਕੇ ਜਾਂਦੇ ਸੀ ਸਪੈਸ਼ਲ, ਤੇ ਮਾਛੀਵਾੜਾ ਸਾਹਿਬ ਜਾਂਦੇ ਸੀ, ਹਨਾ ਮੰਨੀ?
ਹਾਂ, ਸਾਰੇ ਸਾਰੇ ਓਪਨ ਗੱਡੀ ਚ, ਓਪਨ ਗੱਡੀ।
ਤੇ ਫਿਰ ਰਾਹ ਦੇ ਵਿੱਚ ਓਪਨ ਗੱਡੀ, ਕੋਈ ਲੰਗਰ ਨਾ ਛੱਡਣਾ, ਕੋਈ ਵੀ ਲੰਗਰ ਨਹੀਂ ਛੱਡਦੇ, ਹਨਾ?
ਨਹੀਂ, ਤੁਸੀਂ ਆਪਣੇ ਵਿਆਹ ਤੋਂ ਪਹਿਲਾਂ ਵੀ ਜਾਂਦੇ ਹੁੰਦੇ ਸੀ?
ਇਹ ਕਾਫੀ ਚਿਰ ਪਹਿਲੇ ਹੀ ਜਾਂਦੇ ਆ,
ਪਹਿਲਾਂ ਜਾਂਦੇ ਹੁੰਦੇ ਸੀ, ਹਾਂ, ਵਿਆਹ ਤੋਂ ਪਹਿਲਾਂ ਬਹੁਤ ਵਾਰੀ ਜਾਂਦੇ ਸੀ। ਆਹੋ, ਹਰ ਵਾਰੀ ਜਾਂਦੇ ਸੀ, ਸਹੀ ਗੱਲ ਹੈ।
ਹਰ ਵਾਰੀ ਗੱਡੀ ਕਰਕੇ ਜਾਂਦੇ ਸੀ, ਨਾਲੇ ਸੰਗਤ ਲੈ ਕੇ ਜਾਂਦੇ ਸੀ।
ਅੱਛਾ।
ਸਾਰਿਆਂ ਨੂੰ ਲੈ ਕੇ ਜਾਂਦੇ, ਮਹੱਲੇ ਵਾਲਿਆਂ ਨੇ।
ਜਦੋਂ ਆਪਾਂ ਕਬੀਰ ਨਗਰ ਰਹਿੰਦੇ ਸੀ ਨਾ, ਉਦੋਂ ਵੀ ਅਸੀਂ ਟੈ- ਵੱਡਾ ਟਰੱਕ ਲੈ ਕੇ ਜਾਂਦੇ ਹੁੰਦੇ ਸੀ।
ਆਹੋ,
ਸਾਰੇ ਮਹੱਲੇ ਸੰਗਤ ਸਾਰਿਆਂ ਨੂੰ ਲੈ ਕੇ ਜਾਂਦੇ।
ਸਹੀ ਗੱਲ ਹੈ। ਤੇ ਇੱਥੇ ਤਾਂ ਫਿਰ ਜਦੋਂ ਆ ਲੰਗਰ ਵਗੈਰਾ ਪਤਾ ਲੱਗਿਆ ਵੀ ਇੱਧਰ ਲੰਗਰ ਲੱਗਦੇ, ਫਿਰ ਇੱਧਰੋਂ ਜਾਣਾ ਐ ਤੇ ਲੰਗਰ ਛਕਦੇ ਜਾਣਾ ਅਸੀਂ।
ਸੁੱਕਾ ਤੋਂ ਫੇਰ ਲਾਵਾਂ ਤੁਹਾਨੂੰ।
ਲੰਗਰ ਲੱਗਾ ਹੋਇਆ ਰਸਤੇ ਦੇ ਵਿੱਚ, ਪਰ ਹਲੇ ਚਾਲੂ ਨਹੀਂ ਹੋਇਆ। ਤੇ ਉਧਰ ਮੱਥਾ ਟੇਕ ਕੇ ਆਨੇ ਬਾਬਾ ਜੀ ਦੇ।
ਆਟਾ ਤ੍ਰਿਨਾ ਤੁਮਤ ਨਹੀਂ ਵਿਚਾਰ, ਕਿਤੇ ਖਪਤ ਵਿਕਾਰ, ਕਿਤੇ ਲੈ ਲੈ ਮੁਕਰ ਪਾਏ।
ਹਾਂਜੀ, ਆ ਦੇਖੋ ਬ੍ਰੈਡ ਖਾ ਰਹੇ ਆ ਆਪਾਂ, ਪਕੌੜੇ। ਪਹਿਲਾਂ ਪਕੌੜੇ ਮੈਨੂੰ ਮੈਂ ਇੱਕ ਵਾਰੀ ਗਿਆ, ਮੈਂ ਕਿਹਾ ਬ੍ਰੈਡ ਦੇ ਦਿਓ, ਮੈਂ ਕਹਿੰਦਾ ਨਹੀਂ ਐ ਨਹੀਂ, ਉਹਨੇ ਚੱਕ ਕੇ ਹੋਰ ਪਕੌੜੇ ਪਾਤੇ ਇੰਨੇ ਸਾਰੇ। ਹਾਂ, ਉਹ ਮਨਪ੍ਰੀਤ ਨੂੰ ਫੜਾਏ ਨੇ, ਉਹ ਦੁਬਾਰਾ ਬ੍ਰੈਡ ਮਿਲਿਆ। ਦੇਖੋ ਬੱਚ ਆਹ ਕੰਮ ਕਰੀਦੇ ਆਪਾਂ।
ਪਕੌੜੇ ਲੈ
ਹੂੰ, ਸਹੀ ਗੱਲ ਆ।
ਟਾਹਲੀ ਵਾਲੇ ਖੇਤ ਵਿੱਚ ਹਨਾ, ਉਹਨੇ ਪਹਿਲਾਂ ਹੀ ਕਹਿ ਤਾ ਤੇ
ਆਹ ਤੇ ਹੁਣ ਗੱਲ ਚੱਲੀ ਸਿੱਧੂ ਮੂਸੇ ਵਾਲੇ ਦੇ ਭਰਾ ਦੀ, ਜਿਹੜਾ ਨਵਾਂ ਆਇਆ ਹਨਾ ਦੁਨੀਆ ਤੇ, ਹੈ
ਛੋਟੂ। ਛੋਟਾ ਛੋਟਾ।
ਛੋਟਾ ਸਿੱਧੂ ਹੈ।
ਛੋਟਾ ਸਿੱਧੂ। ਉਹਦਾ ਸਾਰਿਆਂ ਨੇ ਨਾਂ ਰੱਖਦਾ ਪੱਤਰਕਾਰਾਂ ਨੇ ਛੋਟਾ ਸਿੱਧੂ। ਆਏ ਪੱਤਰਕਾਰ ਵੀ ਬੜੇ ਚੀਜ਼ ਨੇ, ਛੋਟਾ ਸਿੱਧੂ।
ਹਾਂ, ਮੌਸਮ ਵੇਖੋ ਕਿੰਨਾ ਵਧੀਆ ਹੋ ਗਿਆ ਹੈ।
ਹਾਂ, ਮੌਸਮ ਸੋਹਣਾ ਹੋ ਗਿਆ।
ਧੁੱਪ ਗਈ।
ਖੋਲਿਆ ਇਧਰੋਂ।
ਰੋਡ ਮਾੜਾ ਜਿਹਾ ਗਈ ਤੇ ਮੌਸਮ ਵਧੀਆ ਹੀ ਲੱਗਦਾ ਪਿਆ।
ਹਾਂ
ਸੱਚੇ ਪਾਤਸ਼ਾਹ। ਅਜੇ ਹੋਣਾ।
ਹਾਂਜੀ, ਤੇ ਇੱਕ ਹੋਰ ਲੰਗਰ ਆਹ ਦੇਖੋ,
ਛਕਣਾ ਲੱਗ ਲੱਗਣਾ ਹੈ।
ਲੱਖ ਲੱਖ ਵਧਾਈਆਂ, ਗੁਰੂ ਕਾ ਲੰਗਰ।
ਨਾ ਵੇਖੋ
ਕਾਹਦਾ ਹੈ?
ਵਾਹਿਗੁਰੂ ਵਾਹਿਗੁਰੂ।
ਆਪਾਂ ਤਾਂ
ਲਓ ਜੀ, ਟਰਾਲੀ ਚੱਲੀ ਹੈ ਹੋਲੇ ਮਹੱਲੇ ਤੇ। ਆਹ ਦੇਖੋ ਤਿਆਰ ਹੋ ਰਹੀਆਂ ਸੰਗਤਾਂ। ਵਾਹ ਜੀ ਵਾਹ।
ਵਿੱਚ ਬੇਰਾਂ ਦਾ ਲੰਗਰ।
ਹਾਂਜੀ, ਤੇ ਹੁਣ ਅਸੀਂ ਇੱਥੇ ਰੁਕੇ ਸੀ ਤੇ ਆਹ ਦੇਖੋ ਤੁਸੀਂ ਕਿੰਨੀ ਸੋਹਣੀ ਲੋਕੇਸ਼ਨ ਹੈ ਤੇ ਆਹ ਗੱਡੀ ਖੜੀ ਆਪਣੀ। ਤੇ ਮੈਂ ਸੋਚਿਆ ਵੀ ਚੱਲ ਐਂ ਕਰਦੇ ਆ, ਆਪਾਂ ਫੋਟੋ ਖਿੱਚਦੇ ਆ ਇੱਥੇ ਸਾਰਿਆਂ ਨੂੰ। ਬਹੁਤ ਜ਼ਿਆਦਾ ਖੂਬਸੂਰਤ ਲੋਕੇਸ਼ਨ ਆ। ਆਹ ਦੇਖੋ ਕਿੰਨਾ ਘੈਂਟ ਲੱਗ ਰਿਹਾ, ਆਸਮਾਨ ਦੇਖੋ ਨੀਲਾ ਨੀਲਾ। ਅਸੀਂ ਤੇ ਫੋਟੋਆਂ ਫੋਟੋਆਂ ਖਿੱਚ ਲਈਆਂ ਹੈ ਤੇ ਬਹੁਤ ਸੋਹਣੀਆਂ ਫੋਟੋਆਂ ਆ ਰਹੀਆਂ ਸੀ। ਮਨਪ੍ਰੀਤ ਨੂੰ ਹੁਣ ਦਿਖਾਈਆਂ ਤੇ ਮਨਪ੍ਰੀਤ ਦਾ ਹੁਣ ਮਨ ਖਰਾਬ ਹੋ ਗਿਆ ਵੀ ਮੇਰੀਆਂ ਵੀ ਮੇਰੀਆਂ ਕਿਉਂ ਨਹੀਂ ਖਿੱਚੀਆਂ।
ਮੇਰੀ ਨੀ ਖਿੱਚੀ।
ਮੈਂ ਬਾਹਰ ਤੂੰ ਨਿਕਲੀ ਨਹੀਂ ਬਾਹਰ, ਤੈਨੂੰ ਕਿਹਾ ਤੇ ਅਸੀਂ ਬਾਹਰ ਨਿਕਲ ਜਾ ਨਿਕਲ ਜਾ।
ਯਾਰ, ਫੋਨ ਹੀ ਆ ਗਿਆ, ਗਲਤ ਟਾਈਮ ਤੇ ਫੋਨ ਆਇਆ।
ਅੱਛਾ ਅੱਛਾ, ਘਰਦਿਆਂ ਦਾ ਫੋਨ ਆ ਗਿਆ ਸੀ ਨਾ ਤਾਂ ਕਰਕੇ। ਹਾਂਜੀ, ਤੇ ਪਹੁੰਚ ਗਏ ਆ ਫੇਰ ਦੁਬਾਰਾ ਤੇ ਅੱਜ ਮੌਸਮ ਫੇਰ ਬਹੁਤ ਘੈਂਟ ਆ। ਉਹ ਦੇਖੀ ਬੱਦਲ,
ਬੱਦਲ ਤੇ ਬੜੇ, ਧੁੱਪ ਵੀ ਬੜੀ ਹੈ ਨਾ, ਗਰਮੀ ਹੋ
ਹਾਂ ਧੁੱਪ ਵੀ ਬਹੁਤ ਜ਼ਿਆਦਾ, ਸਹੀ ਗੱਲ ਆ, ਗਰਮੀ ਬਹੁਤ ਜ਼ਿਆਦਾ ਹੋ ਗਈ ਹੈ।
ਇਹ ਖੁੱਲਦਾ ਹੀ ਨਹੀਂ, ਉਤਰਨਾ ਨਹੀਂ।
ਖੁੱਲਦਾ ਨਹੀਂ ਪਿਆ? ਖੋਲ ਦਿੰਦਾ ਮੈਂ, ਕੋਈ ਨੀ। ਪਿੱਤਲ ਵਾਲੀ ਆ ਇਹ। ਐ ਖੋਲਦੀ ਆ ਨਾ। ਚਲੋ ਲਓ ਜੀ।
ਅੱਜ ਤੇ ਸਾਫ਼ ਹੈ ਆਪਣੇ, ਵਾਹ ਵਾਹ, ਘੈਂਟ ਹੈ ਅੱਜ ਤੇ, ਹਨਾ।
ਹਾਂ, ਇੱਥੇ ਸਫਾਈ ਹੈ ਪੂਰੀ। ਹੂੰ ਹਾਂਜੀ, ਕਿੱਦਾਂ ਨੀਂਦ ਆ ਰਹੀ ਹੈ?
ਨਹੀਂ ਤੇ।
ਹਾਂ, ਨੀਂਦ ਆ ਰਹੀ ਲੱਗਦੀ ਏ।
ਫੜ।
ਦਾ ਮੰਜੀ ਦਾ ਆ ਖੋਲ੍ਹਣ ਲੱਗੇ ਜੀ ਦੂਜਾ ਤਾਲਾ, ਇਹ ਕਮਰੇ ਦਾ ਤਾਲਾ।
ਇੱਥੇ ਹੀ ਲਾ ਛਾਵੇਂ ਮੜੀ, ਇੱਥੇ ਹੀ।
ਮੈਂ ਵੀ ਖੋਲਦਾ ਗਿਆ।
ਹਾਂ ਹਾਂ, ਵਾਹ ਜੀ ਵਾਹ, ਆਹਾ ਕਿਆ ਖੁਸ਼ਬੂ ਹੈ ਯਾਰ, ਹੈਨਾ? ਪਤਾ ਨਹੀਂ ਕਿਉਂ ਇੰਨੀ ਸੋਹਣੀ ਖੁਸ਼ਬੂ ਆਉਂਦੀ ਜਦੋਂ ਵੀ ਕਮਰੇ ਖੋਲਦੇ ਆ।
ਵੇਖੀ ਠੰਡਾ ਕਿੰਨਾ ਅੰਦਰ ਲੱਗਦਾ ਪਿਆ।
ਠੰਡਾ ਠਾਰ ਆ ਕਮਰਾ, ਸਹੀ ਗੱਲ ਆ। ਆਕੇ ਨੀਨਾ ਕੱਢ ਦੀਆਂ ਸੀ ਤੁਸੀਂ ਐਂਟੋਨੀਓ ਉੱਠੋ। ਕੀ ਕਹਿ ਰਿਹਾ ਸੀਗਾ?
ਮੈਂ ਲੋਕਡਾਊਨ ਬਹੁਤ ਵਧੀਆ ਸੀ ਇੱਥੇ ਪਿੰਡ, ਆਪਾਂ ਲੋਕਡਾਊਨ ਜਦੋਂ ਆ ਕੇ
ਯਾਰ, ਉਦੋਂ ਆਪਾਂ ਵੀਡੀਓ ਨਹੀਂ ਸੀ ਬਣਾਉਂਦੇ, ਹਨਾ?
ਸਹੀ ਗੱਲ ਹੈ, ਲੋਕਡਾਊਨ ਉਦੋਂ ਵੀਡੀਓ ਨਹੀਂ ਸੀ ਬਣਾਉਂਦੇ ਹੈਗੇ
ਉਦੋਂ ਹੀ ਤੇ ਲੋਕੀ ਚੱਲੇ ਨੇ।
ਹਾਂ, ਬਹੁਤ ਲੋਕਾਂ ਚੜੇ ਨੇ।
ਉਦੋਂ ਬਹੁਤ ਲੋਕੀ, ਹਾਂ YouTube ਤੇ ਛਾ ਗਈ ਦੁਨੀਆ ਉਦੋਂ, ਸਹੀ ਗੱਲ ਹੈ। ਵਿਹਲੇ ਸੀ ਨਾ ਲੋਕੀ, ਸਾਰੇ ਘਰ ਸੀ, ਸਾਰੇ ਵੇਚਦੇ ਸੀ ਲੋਕੀ, ਮੋਬਾਈਲਾਂ ਤੇ ਹੀ ਸੀਗੇ ਜ਼ਿਆਦਾ ਹੈ, ਵੇਖਣ ਵਾਲੇ ਵੇਚਦੇ ਸੀ ਤੇ ਬਣਾਉਣ ਵਾਲੇ ਵੀਡੀਓ
ਮਨੀ ਚੱਪਲਾਂ ਚੁੱਪਲਾਂ ਕੱਢ
ਪਰ ਉਦੋਂ ਤੁਸੀਂ ਨਹੀਂ ਸੀ ਨਾ ਫ੍ਰੀ, ਤੁਹਾਡਾ ਤੇ ਸੀ।
ਬਣਾਏ। ਹਾਂ, ਫਿਰ ਮੈਂ ਕੰਮ ਕਰਦਾ ਸੀ ਨਾ, ਨਾਲੇ ਨਾਲੇ ਆਹ ਪਤਾ ਨਹੀਂ ਸੀ ਇਸ ਚੀਜ਼ ਦਾ, ਮਤਲਬ ਦਿਮਾਗ 'ਚ ਹੀ ਨਹੀਂ ਸੀ ਕਿ ਹਾਂ ਆਪਾਂ ਵੀਡੀਓ ਬਣਾਉਣੀ ਹੈ ਸ਼ੁਰੂ ਕਰ।
ਖੇਤਾਂ 'ਚ ਜਾ ਕੇ ਬਹਿ ਜਾਂਦੇ ਸੀ ਇਸ ਟਾਈਮ, ਮੁੜ ਕੇ ਸ਼ਾਮੀ ਆਉਂਦੇ ਸੀ ਉੱਥੇ।
ਪੱਖਾ ਕਦ ਲਾਉਂਦੇ ਹੋ? ਠੰਡਾ ਹੈ।
ਸਹੀ ਗੱਲ ਆ।
ਅਰੇ ਠੰਡਾ ਹੈ।
ਮੈਨੂੰ ਠੰਡ ਤਾਂ ਨੀ ਲੱਗਦੀ ਵੀ।
ਨੰਨੇ ਹੋਏ ਠੰਡ ਤਾਂ ਨੀ ਲੱਗ ਰਹੀ? ਆਹ ਦੇ ਨੀਂਦ, ਆਹ ਦੇ ਨੀਂਦ ਕਿੱਦਾਂ ਆਈ ਹੋਈ।
ਓਹੋ, ਚੱਕ ਚੱਕ ਮਾਤਰਾ ਕਿਆ
ਲਿਆਓ ਪਾਣੀ ਪੂਣੀ ਲਿਆਓ ਫਿਰ ਕੋਈ।
ਗੱਡੀ ਪਾਣੀ ਪਿਆ ਭਰਿਆ
ਮੰਨੀ ਉਹ ਲਿਆ ਕੱਢ ਕੇ ਇਹਦੀ ਜੁੱਤੀ ਚੱਪਲ, ਜਾ ਖੇਡ ਹੁਣ ਜਾ ਪੀਚੋ।
ਆਹ
ਰੋਕ ਲੈਣ ਦੋ, ਉਹ ਦੇ ਦੋ ਤੇ ਤੀਸਰੀ ਤੀਸਰੀ।
ਚਲਾ ਪੱਖਾ, ਪੱਖਾ ਚਲਾ, ਪੱਖਾ ਚਲਾ।
ਉਹ ਆਇਆ ਗੋਲੂ, ਆਇਆ ਗੋਲੂ, ਉਹ ਗੋਲੂ ਆਇਆ ਗੋਲੂ।
ਉਹ ਆ ਗਏ ਨੇ, ਆ ਗਈ, ਆ ਗਈ, ਆ ਗਏ ਸੰਗਤ, ਆ ਗਈ ਸੰਗਤ, ਆ ਗਈ।
ਵਾਲੇ ਮਹਾਰਾਜ ਜੀ
ਹੈਂ?
ਖੜ ਕੇ ਕਿਧਰੇ ਹੈ?
ਉਹ ਨਹੀਂ ਨਹੀਂ, ਲੈ ਤੁਰੇ ਹੀ ਦੇਣਾ ਅਸੀਂ।
ਤੁਰੇ ਹੀ ਬਹੁਤ ਲੇਟ ਆ।
ਓਏ ਗੋਲੂ, ਕੀ ਹਾਲ ਹੈ? ਠੀਕ ਹੈ। ਸੁੱਤਾ ਹੈ? ਸੁੱਤੇ ਆਇਆ ਗੱਡੀ 'ਚ।
ਪੱਖਾ ਬੰਦ ਕਰ ਓਏ ਗੋਲੂਆ।
ਉਹ ਰਹਿਣ ਦੋ, ਇੱਕ ਗਰਮੀ ਲੱਗਦੀ ਹੈ।
ਫੇਰ ਕੀ ਗਰਮੀ ਹੈ।
ਕੀ ਹਾਲ ਭਾਈ? ਚੱਲ ਜਾ ਕੇ
ਮਤਲਬ ਚੱਲਦਾ ਹੈ।
ਆਹ ਵੇਖੋ, ਧਮੂੜੀਆਂ ਲੱਗ ਗਈਆਂ, ਉਹ ਵੇਖੋ।
ਨਹੀਂ ਲੱਗਦਾ।
ਤੇ ਉਹ ਪਿੱਛੇ ਫਿਰਦੀ ਵੀ ਹੈ ਨਾ।
ਹੈਗੀ ਹੋਣੀ ਕਈ ਵਾਰੀ
ਕਿੰਨੀਆਂ ਨੇ? ਇੱਕ ਥੋੜੀ ਏ।
ਧਮੂੜੀਆਂ ਵੇਲੋ, ਉਹ ਪੱਖਾ ਹੀ ਖਾ ਗਿਆ, ਉਹਦਾ ਛਾਪਾ ਜਿਹਾ ਹੀ ਖਾ ਗਈਆਂ ਧਮੂੜੀਆਂ, ਦੇਖ ਲਓ ਤੁਸੀਂ।
ਮੈਨੂੰ ਮੈਨੂੰ ਚੱਪਲਾਂ ਦੇ
ਅੱਗੇ ਦੋ ਦਿਨ ਆਡਾ ਲਾਇਆ ਸੀ। ਖਾਣੀ ਰੋਟੀ ਵੀ ਲੈ ਆਵੀਂ।
ਯਾਰ ਇੱਥੇ ਲੈ ਲਓ ਭਾਈ।
ਹੈਂ?
ਚਲੋ ਲੈ
ਉਹ ਬਾਲਟੀਆਂ ਲੈ ਲਓ।
ਪੱਖਾ ਬੰਦ।
ਸਮਾਨ ਵੇਚਣ ਟੋਕਰੀਆਂ, ਬਾਲਟੀਆਂ ਬਾਹਰ।
ਭਾਈ ਕਿਹੜਾ ਹੈ?
ਉਹ ਭਾਈ।
ਸਮਾਨ ਵੇਚਣ ਆਇਆ ਹੋਇਆ ਨਾ। ਲਿਆ ਸਮਾਨ ਕੱਢ ਕੇ ਮੈਨੂੰ।
ਬੜਾ ਹੀ
ਉਹ ਤੇਰੀਆਂ ਵੀ ਚੱਪਲਾਂ ਕੱਢ ਲਈ।
ਸਿੱਧੀ ਸਿੱਧੀ ਪਾ, ਸਿੱਧੀ। ਹਾਂ, ਇਹ ਵੀ ਪਾਓ ਉਹਦੇ ਚ। ਪਾ ਦਈਏ ਹੁਣ, ਪਜਾਮਾ ਪਾ ਦਈਏ ਯਾਰ।
ਸਫਾਈਆਂ ਸ਼ੁਰੂ ਹੋ ਗਈਆਂ ਅੰਦਰ। ਮਨੀ ਕਰ ਫਿਰ ਸ਼ੁਰੂ ਕਰਦੇ ਹਾਂ।
ਕੀ?
ਝਾੜ ਦੇ ਜਾਲੇ ਜੁਲੇ
ਤੁਸੀਂ ਕਰਨਾ?
ਨਹੀਂ ਕਰ ਲਾਂਗੇ। ਲੈ ਵੀ ਟੱਬ ਵਾਲਾ ਆ ਗਿਆ। ਹਾਂ ਦੇ
ਉਹ ਹੈ ਨਾਲ ਵਾਲੀ।
ਉਹ ਮੱਗ ਮੱਗ ਹੈ, ਮੱਗ
ਆ ਗਿਆ ਜੀ।
ਹੈਗਾ ਹੈ।
ਸਾਰਾ ਸਮਾਨ ਹੀ ਵੇਖ ਲਓ, ਛੋਟੀ ਜੀ ਰੇਹੜੀ ਦੇ ਉੱਤੇ ਸਾਰਾ ਸਮਾਨ ਰੱਖਿਆ ਹੋਇਆ ਬੰਦੇ ਨੇ, ਹੈਂ।
ਬਾਹਰ ਹੈ।
ਮੱਗ ਹੈਗਾ ਉੱਧਰ?
ਨਹੀਂ, ਮੱਗ ਨਹੀਂ।
ਅੰਦਰ ਵੇਖ ਕੇ ਹੀ
ਕਿੰਨੇ ਦਾ ਆ ਮੱਗ?
ਸੌ ਦਾ।
ਸੌਦਾ ਹੀ ਕਰੀ ਜਾਂਦੇ।
ਆਹੋ, ਆਪਣੇ ਕੋਲੇ ਰੇਟ ਲਾਈਦਾ, ਉਹਨੇ ਤਾਂ ਲਾਣਾ ਹੀ ਆ ਫਿਰ ਖਿੱਚ ਕੇ।
ਉਹ ਚੰਗਾ ਉਹਦਾ।
ਓਏ ਹੈਲੋ, ਓ ਹੈਲੋ, ਕੀ ਹਾਲ ਹੈ ਭਾਈ?
ਸ਼ਿਵਜੀ, ਸ਼ਿਵਜੀ ਹੈ ਨਹੀਂ ਮੱਗ ਅੰਦਰ।
ਠੀਕ ਹੋ?
ਹੈਗਾ, ਪੁਰਾਣਾ ਹੈ ਉਹ, ਇਹ ਨਵਾਂ ਲੈ ਲਓ।
ਲੈ ਲਓ, ਲੈ ਲਓ।
ਮੱਗ ਕਿੰਨੇ ਦਾ ਮੱਗ? ਉਹ ਪਤਾ ਵਧੀਆ ਸੀ।
ਵਧੀਆ, ਇਹਨਾਂ ਕਿਹੜਾ ਖੇਡਣਾ।
ਨਹੀਂ, ਵਧੀਆ ਨੂੰ ਕੀ ਵੀ ਜਾਪਾਨ ਦਾ
ਮੈਂ ਨਹੀਂ ਲੈਣੇ ਲੋ।
ਇਹ ਨਹੀਂ ਹੋਣੀ ਕੋਈ। ਕਿੱਦਾਂ ਦਾ ਪਿਆ ਵੇਖ ਕੇ ਲੈ ਹਾਂ ਮੱਗ ਕਿਵੇਂ ਦਾ।
ਆ ਗਿਆ। ਅੱਛਾ, ਟੂਟੀਆਂ ਵੇਚਣ ਲੱਗੇ।
ਅੰਦਰ ਰੱਖ ਦੇ ਇਹਨੂੰ। ਇਹਨੇ ਕਿਹੜਾ ਲੈਣਾ?
ਲੈ ਲੈ ਯਾਰ, ਇਹਦੇ ਬਦਲੇ ਦੇ ਦੇ, ਗਾਂ ਵੇਚਦੀ ਕਬਾੜੀਏ ਨੂੰ।
ਇਹ ਕਿਹੜਾ ਲੈਣਾ? ਨਹੀਂ, ਆਮਦਨ ਬਥੇਰੀ ਆ।
ਓਏ ਕਾਕੇ, ਸੱਟ
ਓਏ
ਤੇਰੇ ਇੱਥੇ ਕੁਆੜੀਏ।
ਲੱਗ ਜਾ ਤੇਰਾ। ਆਹੋ, ਚਲ ਇਹ ਫੜ ਲਓ ਮਨੀ।
ਸੌ ਸੌ ਦਾ ਹੀ ਹੈ ਸਾਰਾ ਸਮਾਨ, ਸੌ ਸੌ ਦਾ। ਇਹ ਕਿੰਨੇ ਦਾ ਮੱਗ?
ਤੂੰ ਲਿਆਈ ਮੱਗ?
ਸਾਰੇ ਸੌ ਸੌ ਰੁਪਏ ਦਾ ਤੂੰ ਤੇ ਲਾਇਆ ਪੰਜਾਹ ਰੁਪਏ।
ਉਹੀ ਲਾਈ ਜਾਂਦਾ ਰੇਟ ਯਾਰ ਇਹ।
ਭਰਾਵਾ, ਇਹ ਲੁਧਿਆਣੇ ਤੋਂ ਆਇਆ, ਤੂੰ ਐ ਨਾ ਕਰ, ਸਾਨੂੰ ਪਤਾ।
ਆਹੋ,
ਪਲੇਟ।
ਹਾਂ ਕਾਕੇ, ਇੱਧਰ ਆ, ਮਿਲ ਮੁਲ ਲਿਆ ਕਰ, ਕੋਈ ਸ਼ਰਮ ਸ਼ਰਮ ਕਰ ਲਿਆ ਕਰ ਥੋੜੀ ਬਹੁਤੀ।
ਪਤਾ ਨਹੀਂ ਇਹ।
ਉਹ ਗੱਲ ਤਾਂ ਸੁਣ, ਕੋਈ ਸਤਿ ਸ੍ਰੀ ਅਕਾਲ ਤੇ ਬੁਲਾ ਦੇ। ਵੀਡੀਓ ਬਣ ਰਹੀ ਹੈ ਤੇਰੀ, ਵੀਡੀਓ ਬਣ ਰਹੀ ਤੇਰੀ।
ਹਾਂਜੀ।
ਸਤਿ ਸ੍ਰੀ ਅਕਾਲ ਬੁਲਾ ਦੇ ਫਿਰ, ਬੁਲਾ ਦੇ ਯਾਰ। ਕਿੱਥੇ ਪਾਪਾ ਤੇਰਾ?
ਨਮਸਕਾਰ।
ਨਵੇਂ ਸ਼ਹਿਰ ਗਿਆ, ਕੀ ਕਰਨ ਗਿਆ?
ਸ਼ਾਪਿੰਗ ਕਰ।
ਓਏ ਹੋਏ, ਕਾਹਦੀ ਸ਼ੋਪਿੰਗ?
ਸ਼ਰਟ ਲੈਣ ਗਏ ਨੇ ਤੇ ਸੂਟ ਲੈਣ ਗਏ ਨੇ ਮੰਮੀ।
ਅੱਛਾ ਅੱਛਾ, ਕਿਉਂ ਜਾਣਾ ਕਿਤੇ ਵਿਆਹ ਤੇ ਜਾਣਾ? ਕਿਹਦਾ ਵਿਆਹ ਹੈ?
ਸ਼ਗਨ ਨੇ।
ਹੈਂ?
ਸ਼ਗਨ ਨੇ ਕੱਲ।
ਕਿਹਦੇ ਕਿਹਦੇ ਸ਼ਗਨ ਨੇ?
ਹੈਗੇ ਨੇ ਕਿਤੇ ਮੈਨੂੰ ਨਾਮ ਨਹੀਂ ਪਤਾ।
ਅੱਛਾ ਠੀਕ ਹੈ। ਹੋਰ ਸਾਰਾ ਦਿਨ ਸਾਈਕਲਾਂ ਤੇ।
ਲਾ ਓਏ।
ਚਲੋ।
ਐ ਨਹੀਂ ਲੈਣਾ। ਠੀਕ।
ਆ ਦੇ ਦੋ ਇਹਨੂੰ।
ਇਹ ਉਹਨੇ ਥੋੜੀ ਲੈਣੇ ਯਾਰ।
ਕਬਾੜ ਵਾਲਾ ਥੋੜੀ ਇਹ ਥੋੜੀ ਲਏਗਾ, ਇਹ ਕਬਾੜ ਵਾਲਾ ਲਏਗਾ।
ਆਹ ਦੇਖ ਲਓ, ਕੱਲੀ ਆ ਕੇ ਰੋਟੀ ਖਾਣ ਲੱਗ ਪਈ ਆ ਇੱਧਰ। ਚਾਚੇ ਕਹਿੰਦੇ ਘਰ ਤੇ ਮੈਨੂੰ ਪੁੱਛਿਆ ਹੀ ਨਹੀਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੈਂ ਪਕੌੜੇ ਨਹੀਂ ਸੀ ਖਾਦੇ, ਤੁਸੀਂ ਤੇ ਰੱਜ ਕੇ ਖਾਦੇ ਨੇ।
ਕਿੱਥੇ ਰੱਜ ਕੇ ਖਾਦੇ ਪਕੌੜੇ? ਰੱਜ ਕੇ ਖਾਣ ਵਾਲੀ ਚੀਜ਼ ਹੈ। ਨਾਲੇ ਉਹ ਤੇ ਪ੍ਰਸ਼ਾਦ ਸੀ, ਉਹ ਤੇ ਤੁਸੀਂ ਜ਼ਿਆਦਾ ਚੱਕੇ ਫੱਟੇ ਤਾਂ ਕਰਕੇ। ਆਏ ਪ੍ਰਾਹੁਣੇ ਆ ਗਏ ਨੇ।
ਮੈਂ ਤਾਂ ਮੈਂ ਗੱਡੀ ਹੈ ਨਹੀਂ ਸੀ, ਹੁਣ ਇਹ ਗੱਡੀ ਖੜੀ ਹੈ।
ਸਤਿ ਸ਼੍ਰੀ ਅਕਾਲ ਭਾਬੀ।
ਆਓ, ਸਤਿ ਸ਼੍ਰੀ ਅਕਾਲ।
ਵੀਡੀਓ ਬਣਨੀ ਤੁਹਾਡੀ।
Welcome ਹੋ ਰਿਹਾ ਸਾਡਾ।
ਆਇਆ ਦਾ ਸਵਾਗਤ ਹੋ ਰਿਹਾ। ਹੁਣੇ ਆਇਓ।
ਹਾਂ, ਹੁਣੇ ਹੀ ਆਏ ਆ ਜੀ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅਭੀ ਕੈਚੀ ਗੱਡੀ।
ਓਏ ਰੈਮੂ, ਜੰਮੂ ਕਿੱਥੇ ਹੈ ਓਏ? ਜੰਮੂ ਕਿੱਥੇ ਨੇ? ਉਹ ਬਾਥਰੂਮ ਚ ਵੜਿਆ ਸੀ, ਆਂਦੇ ਹੀ ਬਾਥਰੂਮ ਚ ਵੜ ਗਿਆ।
ਆ ਨਹੀਂ ਸਕਦਾ, ਆ ਨਹੀਂ ਸਕਦਾ।
ਜਥੇਦਾਰ ਸਾਹਿਬ ਸੁੱਤੇ ਪਏ ਨੇ। ਓਏ ਬੋਲ ਹੁਣ।
ਨਹੀਂ, ਹੁਣ ਨਹੀਂ ਬੋਲਣਾ ਮੈਂ।
ਉੱਪਰ ਨਾ ਜਾਈ ਓਏ।
ਲੈ ਬੋਲ ਹੁਣ।
ਨਹੀਂ ਨਹੀਂ ਨਹੀਂ, ਹੁਣ ਠੀਕ ਹੈ।
ਉੱਪਰ ਆ ਜਾ, ਇਧਰ ਆ, ਥੱਲੇ ਆ ਜਾ।
ਇੰਚ ਇੰਚ ਦੇ ਚਾਹੀਦੇ ਉਹ ਹੈ ਨਾ।
ਕੀ ਕੰਮ ਚੱਲ ਰਿਹਾ ਆਪਣੇ?
ਟੂਟੀਆਂ।
ਹੈਂ?
ਜਾਣਾ ਟੂਟੀ ਲੱਗ ਰਹੀ, ਟੂਟੀ।
ਟੂਟੀਆਂ ਲੱਗ ਰਹੀਆਂ।
Focus that guy.
ਹੈਂ, ਕੀ ਹੋਇਆ?
ਇਹ ਆਪਣਾ ਗੋਲੂ ਵੀਰਾ, ਇਹ
Focus this guy.
ਮੈਨੂੰ ਐ ਕਿ ਖੱਪੇ ਜੇ ਘੱਟ ਜਾਣੇ ਸੀ ਨਾ।
ਆਪਣਾ ਹੈ ਗੋਲੂ ਵੀਰਾ।
ਗੋਲੂ ਵੀਰਾ।
ਇਹ ਆਪਣੇ ਵੀ ਨਹੀਂ ਚਾਚੂ।
ਹੂੰ।
ਪਸੰਦ ਘੱਟ ਰਿਹਾ। ਪਸੰਦ ਘੱਟ ਰਿਹਾ।
ਅਰੇ ਆਪਣਾ ਸਫੀ ਚਾਚੂ, ਸਫੀ ਚਾਚੂ ਨੂੰ ਵੀ ਲੈ ਕੇ ਆਓ।
ਸਫੀਨ ਲਿਆਇਆ ਸੀ।
ਪੈਰ ਦੀ ਲੰਬਾਈ ਘੱਟ ਹੈ।
ਇਹ ਵੇਖੋ, ਸਫੀ ਚਾਚੂ ਹੈ ਸਾਡਾ। ਦਾਦੀ ਵੀ ਆ ਗਈ, ਦਾਦੀ ਨੂੰ ਵੀ।
ਖਰਾਬ ਹੀ ਲੱਗਣੀ ਨਾ। ਇਹ ਤੇ ਨਹੀਂ ਆਪਣੇ ਕੋਲ ਹੈ ਤੇ ਨਹੀਂ ਹੈ ਨਹੀਂ।
ਤੁਸੀਂ ਵੀ ਆਪਣੇ ਆਪ ਨੂੰ ਦੇਖੋਗੇ?
ਜਿਹੜਾ ਨਹੀਂ ਤੇ ਫਿਰ ਜਾੜ ਲੈ ਲੈਣੇ।
ਕਿਉਂ?
ਕੱਪੜੇ ਫਿਰ।
ਅੱਛਾ।
ਉਹ ਕਰਾ ਪੈਪ।
ਚੱਲ ਮੰਨੀ, ਗੱਡੀ ਕਰ ਸਟਾਰਟ ਓਏ।
ਉਹ ਟਾਈਮ ਨਾ ਪਾਣੀ ਜਦੋਂ ਆਵਣਾ ਤੇ ਚਾਰ ਵਜੇ, ਪਤਾ ਨਹੀਂ ਕਿੰਨੇ ਵਜੇ ਪਾਣੀ ਆਉਂਦਾ।
ਉਹ ਠੀਕ ਹੈ। ਹਾਂ, ਉਹ ਠੀਕ ਹੈ। ਹੈਂ? ਉਹ ਠੀਕ ਹੈ ਸਰ।
ਕਿਹੜਾ?
ਪਾਣੀ ਉਹ ਕਰਨ ਵਾਲਾ ਆਪਣਾ ਛੱਡਣ ਵਾਲਾ ਐ ਕਰੋ ਨਾ।
ਪ੍ਰੈਸ਼ਰ ਵਾਲਾ।
ਉਹ ਆਹੋ, ਠੀਕ ਹੈ, ਪਾਣੀ ਭਰਦਾ ਉਹ ਨਾਲ, ਪਾਣੀ ਖੁੱਲਾ ਉਹ।
ਉਹ ਤੇ ਠੀਕ ਹੈ, ਉਹ ਜਿਹੜਾ ਪਿੱਛੋਂ ਲੈਟਰਿੰਗ ਵਾਲਾ।
ਉਹ ਕਰਾ ਤਾਂ ਠੀਕ ਉਹ।
ਅੱਛਾ, ਉਹ ਸਰਫ ਪਈ, ਉਹ ਹਾਰਪਿਕ ਪਾ ਕੇ ਨਾ। ਅੱਛਾ।
ਕਿੱਦਾਂ ਗਿਆ? ਕਿੱਦਾਂ ਗਿਆ?
ਹਾਂਜੀ ਹਾਂਜੀ।
ਪਤਾ ਨਹੀਂ।
ਪਤਾ ਨਹੀਂ।
ਗੋਲੂ ਕਿੱਧਰ ਗਿਆ? ਗੋਲੂ।
ਉਹ ਗਏ ਖੇਤਾਂ 'ਚ।
ਤੇ ਹੁਣ ਅਸੀਂ ਚੱਲੇ ਆ ਜੀ ਖੇਤਾਂ 'ਚ। ਇੱਕ ਉਹ ਗੱਡੀ ਪਰਾਂ ਆਪਣੀ ਜਾ ਰਹੀ ਹੈ ਤੇ ਇਹ ਵੀ ਜਾ ਰਹੀ ਹੈ। ਚੱਲ ਵੀ ਨਹੀਂ ਸਿੰਘ, ਚਲੋ ਚੱਲੀਏ। ਚੱਲ ਮੰਨੀ, ਆ ਜਾ ਓਏ।
ਆ ਪੈਸੇ।
ਰੋਕੜਾ।
ਇਹ ਵੀ ਖਰਾਬ ਹੋਈ ਤੇ ਨਵੀਂ ਨਵੀਂ ਲਾਈ ਰੋਟੀ।